ਸੁੱਤੇ ਹੋ?
ਆ ਗਏ ਤੁਸੀਂ? ਆ ਜਾਓ, ਆ ਜਾਓ, ਆ ਜਾਓ।
ਹਾਂ, ਸੁੱਤੇ ਰਹੋ, ਸੁੱਤੇ ਰਹੋ, ਕੋਈ ਨਹੀਂ।
ਨਹੀਂ, ਵੈਸੇ ਵੀ ਮੈਂ ਨਾ ਉੱਠਣ ਹੀ ਲੱਗੀ ਸੀ, ਜਾਣਾ ਸੀ ਥੋੜੀ ਦੇਰ ਮੰਮੀ ਜੀ ਦੇ ਨਾਲ।
ਆ ਕਿੱਦਾਂ ਦੇ ਕੱਪੜੇ ਪਾ ਕੇ ਸੁੱਤੇ ਹੋ? ਰਿਲੈਕਸ ਹੋ ਕੇ ਸੌਂ ਕੋਈ, ਇੰਨੇ ਟਾਈਟ ਕੱਪੜੇ ਪਾ ਕੇ ਕਿੱਦਾਂ ਸੁੱਤਾ ਜਾਂਦਾ ਬੰਦੇ ਦੇ ਕੋਲ?
ਮੈਂ ਤੁਹਾਨੂੰ ਦੱਸਣ ਤੇ ਡਈ ਆ ਕਿ ਮੰਮੀ ਜੀ ਨਾਲ ਜਾਣਾ ਪੈਣਾ ਦੋ ਮਿੰਟ।
ਹਾਂ,
ਮੈਂ ਤੇ ਤੁਹਾਡੀ ਵੇਟ ਕਰਨ ਡਈ ਸੀ। ਮੈਂ ਕਿਹਾ ਆ ਜਾਣ ਤੇ ਕੁਝ ਖਾਣਾ ਪੀਣਾ ਤੇ ਨਹੀਂ ਤੁਸੀਂ, ਮੈਨੂੰ ਦੱਸ ਦਿਓ।
ਮੰਮੀ ਜੀ ਨਾਲ ਕਿੱਥੇ ਜਾਣਾ ਹੋਣਾ? ਮੈਂ ਯਾਰ ਦੁਕਾਨ ਬੰਦ ਕਰਕੇ ਆ ਗਿਆ, ਗਰਮੀ ਬੜੀ ਸੀ ਤੇ ਮੈਂ ਹਾਂ ਚੱਲੀਏ ਘਰ।
ਯਾਰ ਬੜੀ ਗਰਮੀ ਪੈਣ ਡਈ ਰਣਜੀਤ, ਕੋਈ ਹਾਲ ਹੀ ਨਹੀਂ ਆ।
ਤੇ ਕੋਈ ਹਾਲ ਨਹੀਂ, ਤੇ ਕਿੱਥੇ ਜਾਣਾ ਇੰਨੀ ਗਰਮੀ ਤੁਸੀਂ ਫਿਰ?
ਮੈਨੂੰ ਜਾਣਾ ਪੈਣਾ ਵਾ ਨਾ, ਕੀ ਦੱਸਾਂ ਤੁਹਾਨੂੰ ਮੈਂ।
ਕਿੱਥੇ?
ਮੰਮੀ ਜੀ ਕਹਿਣ ਡੇ ਆ ਵੀ ਕੱਲ ਵਿਮਲ ਦੀਦੀ ਦਾ ਫੋਨ ਆਇਆ ਸੀ ਤੇ ਉਹਨਾਂ ਦੀ ਸੱਸ ਨੇ ਨਾ ਕੋਈ ਦੱਸ ਪਾਈ ਆ ਵੀ ਇੱਧਰ ਸਾਡੇ ਨਾ ਸਰੂ ਪਿੰਡ ਕੋਈ ਹੈਗੀ ਆ ਦਾਈ ਵਧੀਆ, ਤੇ ਉਹ ਸ਼ਰਤੀਆ ਇਲਾਜ ਕਰਦੀ ਆ।
ਅੱਛਾ।
ਤੇ ਹੁਣ ਮੰਮੀ ਜੀ ਸਵੇਰ ਦੇ ਮੇਰੇ ਮਗਰ ਪਏ ਆ ਵੀ ਤਿਆਰ ਹੋ ਤੇ ਉੱਥੇ ਚੱਲ ਮੇਰੇ ਨਾਲ। ਤੇ ਦੱਸੋ ਰਣਜੀਤ, ਹੁਣ ਮੈਂ ਇਹ 'ਚ ਕੀ ਕਰ ਸਕਦੀ ਆ? ਮੈਨੂੰ ਤੇ ਕਹਿਣ ਤੇ ਜਾਣਾ ਹੀ ਪਊਗਾ ਨਾ।
ਤੇ ਉਹ ਯਾਰ ਤੇਰਾ ਦਿਮਾਗ ਸਹੀ ਆ? ਕਿੱਥੋਂ ਕਿੱਥੋਂ ਇਲਾਜ ਕਰਾਉਣੀ? ਹਾਲੀ ਜਿਹੜਾ ਇਲਾਜ ਪਹਿਲਾਂ ਚੱਲਣ ਦਿਆ ਉਹਦਾ ਕੀ ਬਣ ਗਿਆ ਵਾ?
ਮੈਂ ਬੜਾ ਸਮਝਾਇਆ ਸੀ ਮੰਮੀ ਨੂੰ ਕਿ ਮੰਮੀ ਮੈਂ ਪਹਿਲੀਆਂ ਪੁੜੀਆਂ ਜੇ ਖਾਣ ਡਈ ਆ, ਮੈਨੂੰ ਖਾਣ ਦਿਓ ਤੇ ਆਪਾਂ ਏਡੀ ਛੇਤੀ ਦਵਾਈ ਨਹੀਂ ਬਦਲਣੀ, ਨਾਲੇ ਚਾਰ ਤੇ ਦਿਨ ਹੋਏ, ਹਜੇ ਹਫਤਾ ਪੂਰਾ ਵੀ ਨਹੀਂ ਹੋਇਆ ਖਾਂਦੀ ਨੂੰ, ਤੇ ਤੁਸੀਂ ਹੁਣ ਮੈਨੂੰ ਦੂਜੇ ਪਾਸੇ ਤੋਰ ਦੇਣ ਲੱਗੇ ਜੇ। ਤੁਹਾਨੂੰ ਪਤਾ ਨਾ ਉਹ ਪਿੰਡ ਦਾ ਰਾਹ ਨਾ ਖਹਿੜਾ, ਇੰਨੀ ਧੁੱਪ 'ਚ ਜਾਣਾ ਕਿੱਦਾਂ ਵਾ? ਆਪਣੀ ਤੇ ਗੱਡੀ ਵੀ ਖਰਾਬ ਪਈ ਆ।
ਯਾਰ ਉਹ ਰਾ- ਮੇਰੀ ਗੱਲ ਸੁਣੋ, ਬੰਦਾ ਪਹੁੰਚ ਤੇ ਜਾਂਦਾ ਡਿੱਗਦਾ ਢਹਿੰਦਾ, ਉਹ ਗੱਲ ਵੱਖਰੀ ਆ। ਜਿਹੜੀਆਂ ਦਵਾਈਆਂ ਕਿਤੋਂ ਕਿਤੋਂ ਖਾ ਲੈਣੀਆਂ, ਕਦੀ ਕਿਤੋਂ ਖਾ ਲੈਣੀਆਂ, ਜੇ ਉਹਨਾਂ ਦਾ ਕੋਈ ਸਾਈਡ ਇਫੈਕਟ ਹੋ ਗਿਆ ਫਿਰ? ਆਹ ਜਿਹੜੀ ਇੱਕ ਖਾਂਦੇ ਖਾਂਦੇ ਸ- ਛੱਡੀ ਆ, ਇਹ ਉੱਤੋਂ ਹੋਰ ਖਾ ਲਓ, ਉੱਤੋਂ ਕੀ ਤਾਂ ਕਾਹਦੀਆਂ ਕੀ ਬਣਾਉਂਦੀਆਂ ਦਵਾਈਆਂ ਦੇਸੀ।
ਨਾਲੇ ਮੈਨੂੰ ਆਂਦੇ ਸੀ ਵੀ ਰਣਜੀਤ ਨਾਲ ਨਾ ਗੱਲ ਕਰੀ, ਤੇ ਹੁਣ ਤੁਸੀਂ ਬਹੁਤਾ ਉੱਚੀ ਨਾ ਬੋਲੋ, ਜੇ ਮੰਮੀ ਨੂੰ ਪਤਾ ਲੱਗ ਗਿਆ ਨਾ ਮੈਂ ਤੁਹਾਨੂੰ ਦੱਸਤਾ ਵਾ ਤੇ ਕਲੇਸ਼ ਹੋਰ ਪੈ ਜਾਣੀ ਆ।
ਹਾਂ
ਮੈਨੂੰ ਕਹਿੰਦੇ ਚੁੱਪ ਚਪੀਤੀ ਮੇਰੇ ਨਾਲ ਤੁਰ ਪਾ, ਉਹਨੂੰ ਨਾ ਦੱਸੀ, ਉਹਨੇ ਰੌਲਾ ਪਾਉਣਾ ਵਾ।
ਯਾਰ ਪੈਂਦਾ ਤੇ ਪੈ ਜੇ ਕਲੇਸ਼, ਇਹਦੇ ਤੇਰਾ ਸਰੀਰ ਖਰਾਬ ਹੋ ਗਿਆ ਫਿਰ, ਜੇ ਕੋਈ ਨਾ ਕੋਈ ਪ੍ਰੋਬਲਮ ਹੋ ਗਈ ਤੇ ਫਿਰ ਉਹ ਨਹੀਂ ਦੇਖਦਾ ਮੰਮੀ ਨੂੰ।
ਦੱਸੋ ਹੁਣ ਮੈਂ ਮੈਂ ਕੀ ਕਰਾਂ, ਮੈਨੂੰ ਤਾਂ ਜਾਣਾ ਪਊਗਾ।
ਤੇ ਕੀ ਕਵੇ ਬੰਦਾ, ਸਿਆਣੇ ਬਿਆਣੇ ਹੈਗੇ ਆ ਆਪ, ਇਹਨਾਂ ਨਹੀਂ ਪਤਾ ਲੱਗਦਾ ਕਿ ਜਿੱਥੋਂ ਮਰਜ਼ੀ ਚੁੱਕ ਕੇ।
ਮੈਂ ਤੇ ਆਪ ਪਾਗਲ ਹੋਈ ਆ, ਦੱਸੋ ਮੈਂ ਕੀ ਕਰਾਂ? ਇੱਕ ਤੇ ਮੈਨੂੰ ਆਪਣੀ ਅੰਦਰੇ ਅੰਦਰ ਟੈਨਸ਼ਨ ਲੱਗੀ ਆ, ਤੇ ਇੱਕ ਮੰਮੀ ਕਦੀ ਕਿਤੇ ਦਵਾਈ ਦਵਾਉਣ ਤੁਰ ਪੈਂਦੇ ਆ ਤੇ ਕਦੀ ਕਿਤੇ ਦਵਾਈ ਦਵਾਉਣ ਤੁਰ ਪੈਂਦੇ ਆ। ਦੱਸੋ ਮੈਂ ਕੀ ਕਰਾਂ?
ਜਦੋਂ ਕੋਈ ਧੋ- ਧੀ ਪੁੱਤ ਸਮਝਾਉਂਦਾ ਹੋਵੇ ਨਾ, ਉਦੋਂ ਕੋਈ ਸਮਝਣਾ ਨਹੀਂ ਆ, ਤੇ ਬਾਹਰੋਂ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਕਹਿ ਦੇ ਨਾ, ਉਹਦੇ ਪਿੱਛੇ ਲੱਗ ਜਾਣਾ, ਇੰਨੇ ਲਾਈ ਲੱਗ ਬਣਨਾ ਇਹਨਾਂ ਨੇ ਵੀ ਹਾਂ ਭਈ ਉੱਥੇ ਪਤਾ ਨਹੀਂ ਜਾ ਕੇ ਦਵਾਈ ਸਹੀ ਮਿਲ ਜਾਣੀ ਮਿਲ ਹੀ ਜਾਣੀ ਆ।
ਨਾਲੇ ਸਿਆਣਾ ਬਿਆਣਾ ਬੰਦਾ ਇੰਨਾ ਤੇ ਸਮਝੇ ਵੀ ਇੱਕ ਪਾਸੇ ਖਾਣ ਡਈ ਆ, ਦੂਜੇ ਪਾਸੇ ਵਿੱਚੇ ਦਵਾਈ ਦੂਜੀ ਦੇਤੀ ਤੇ ਦੱਸ ਸਾਈਡ ਇਫੈਕਟ ਹੀ ਹੋਣਗੇ, ਹੋਰ ਕੀ ਹੋਣਾ ਵਾ?
ਉਹੀ ਨਾ,
ਪਹਿਲੇ ਤੇ ਅੱਧੀਆਂ ਅਸੀਂ ਧੁੱਪੇ ਉਦਾਂ ਮਰ ਜਾਣਾ ਉੱਥੇ ਜਾਂਦੀਆਂ ਹੀ, ਨਾ ਕੋਈ ਉੱਥੇ ਆਟੋ ਜਾਵੇ ਨਾ ਰਿਕਸ਼ਾ ਜਾਵੇ, ਤੇ ਅਸੀਂ ਕਾਹਤੇ ਜਾਣਾ ਵਾ?
ਪਤਾ ਨਹੀਂ ਕੀ ਭੰਗ ਭਸਮ ਸੱਤਾਂ ਚੁੱਲ੍ਹਿਆਂ ਦੀ ਸਵਾਹ ਆ, ਕੀ ਕੀ ਤੇ ਕੀ ਕੀ ਪਾਇਆ ਹੁੰਦਾ ਵਿੱਚ ਉਹਦੇ। ਪਤਾ ਹੈਗਾ ਦਵਾਈਆਂ ਕਾਹਦੀਆਂ ਬਣਾਉਂਦੀਆਂ ਉਹ? ਏਦਾਂ ਪੁੜੀ ਲਿਆ ਕੇ ਫੜਾ ਦਿੰਦੀਆਂ, ਨਾ ਪਤਾ ਤੁਹਾਨੂੰ ਤੇ ਨਾ ਮੈਨੂੰ ਪਤਾ ਕੀ ਖਵਾਉਂਦੀਆਂ ਕੀ ਨਹੀਂ ਖਵਾਉਂਦੀਆਂ। ਅੱਖਾਂ ਬੰਦ ਕਰਕੇ ਖਾ ਲਓ ਦਵਾਈ ਤੇ ਬਸ ਸਹੀ ਆ।
ਕੀ ਕਰਾਂ, ਮੈਂ ਤੇ ਆਪ ਫਸੀ ਪਈ ਆ। ਮੈਂ ਤੇ ਆਪ ਆਪਣੀ ਕਿਸਮਤ ਨੂੰ ਕੋਸਣ ਡਈ ਆਂ ਵੀ ਕਦੋਂ ਮਹਾਰਾਜ ਦੀ ਮਿਹਰ ਹੋਊਗੀ ਤੇ ਕਦੋਂ ਮੇਰਾ ਮੇਰਾ ਇਹਨਾਂ ਦਵਾਈਆਂ ਤੋਂ ਖਹਿੜਾ ਛੁੱਟੂਗਾ। ਨਾ ਮੈਂ ਕੁਝ ਬੋਲਣ ਜੋਗੀ, ਨਾ ਗੱਲ ਨਾ ਬਾਤ।
ਮੇਰੀ ਗੱਲ ਸੁਣ, ਤੈਨੂੰ ਮੈਂ ਪਹਿਲਾਂ ਵੀ ਕੀ ਕਿਹਾ ਸੀਗਾ? ਚਲ ਮੰਮੀ ਨੇ ਜਾਣੀ ਆ, ਤੁਸੀਂ ਦਵਾਈ ਖਾਣੇ ਆ, ਪਹਿਲੀ ਜਿਹੜੀ ਦਵਾਈ ਨਾ ਪਤਾ ਨਹੀਂ ਕੀਤਾ ਇਹਨੂੰ ਕਿੱਦਾਂ ਉਹਨੂੰ ਖਾਇਆ ਹੋਇਆ ਨਾ, ਕੋਈ ਸੁੱਟ ਸੁੱਟ ਦਿਆ ਕਰ ਪੁੜੀ, ਕੋਈ ਲੋੜ ਨਹੀਂ ਖਾਣ ਦੀ।
ਉਹ ਲਾਗੇ ਖਲੋ ਕੇ ਤੇ ਖਵਾ ਕੇ ਜਾਂਦੇ ਆ ਮੈਨੂੰ ਵੀ ਫੜ ਪੁੜੀ ਤੇ ਆਹ ਫੜ ਪਾਣੀ ਤੇ ਖਾ ਮੇਰੇ ਸਾਹਮਣੇ। ਸੁੱਟ ਮੈਂ ਕਿੱਦਾਂ ਦਵਾਂ, ਖਾਣ ਹੀ ਡਈ ਆ ਮੈਂ। ਜੋ ਮੇਰਾ ਹੋਊ ਤੇ ਹੋਊ, ਹੁਣ ਮੈਂ ਦੱਸ ਕੀ ਕਰਾਂ।
ਮੇਰੀ ਗੱਲ ਸੁਣ, ਤੂੰ ਪੜ੍ਹੀ ਲਿਖੀ ਹੈਗੀ ਆ, ਕਿਉਂ ਮੂਰਖ ਬਣਦੀ ਆ? ਤੈਨੂੰ ਪਤਾ ਡਾਕਟਰ ਪੜ੍ਹੇ ਲਿਖੇ ਸਿਆਣੇ, ਉਹਨਾਂ ਨੇ ਕੋਰਸ ਕੀਤੇ ਏਡੇ ਏਡੇ ਤਕੜੇ ਤਕੜੇ, ਇਹਨਾਂ ਚੀਜ਼ਾਂ ਤੇ ਰਿਸਰਚਾਂ ਕੀਤੀਆਂ ਵਾ, ਉਹਨਾਂ ਨੂੰ ਪਤਾ ਵਾ। ਤੇ ਆ ਦਾਈਆਂ ਨੇ ਕੀ ਕੀਤਾ ਹੁੰਦਾ ਵਾ? ਕੁਝ ਕੀਤਾ ਵਾ? ਮੇਰੀ ਗੱਲ ਸੁਣ, ਬਾਕੀ ਜਿਹੜੀ ਗੱਲ ਤੈਨੂੰ ਮੰਮੀ ਦੀ ਹੈ ਨਾ, ਜਿਹੜੀ ਮੰਮੀ ਤੈਨੂੰ ਸਾਹਮਣੇ ਪੁੜੀਆਂ ਖਵਾਉਂਦੀਆਂ, ਉਹਦਾ ਇਲਾਜ ਹੈਗਾ ਮੇਰੇ ਤੋਂ, ਮੈਂ ਲਾ ਲੂੰਗਾ ਸਕੀਮ ਉਹਦੀ ਵੀ।
ਕੀ ਤੁਹਾਡੇ ਕੋ ਕੀ ਇਲਾਜ ਆ? ਤੁਸੀਂ ਪੁੜੀ ਸੁੱਟਣ ਨੂੰ ਕਹਿਣਾ ਵਾ ਤੇ ਮੰਮੀ ਨੇ ਸਰਾਣੇ ਖਲੋ ਕੇ ਖਵਾਉਣੀ ਆ ਮੈਨੂੰ, ਹੋਰ ਕਾਹਦਾ ਇਲਾਜ ਆ?
ਨਹੀਂ, ਉਹ ਸਾਹਮਣੇ ਨਹੀਂ ਸੁੱਟਦਾ, ਖਾਓਗੇ ਤੇ ਮੰਮੀ ਦੇ ਸਾਹਮਣੇ ਤੇ ਖਵਾਊਗੀ ਮੰਮੀ ਆਪਣੇ ਹੱਥੀਂ, ਪਰ ਪੁੜੀ ਦੇ ਵਿੱਚ ਨਾ ਉਹ ਦਵਾਈ ਨਹੀਂ ਹੋਊਗੀ ਕਿਸੇ ਦਾਈ ਦੀ, ਉਹਦੇ ਵਿੱਚ ਪਾਉਂਗਾ ਮੈਂ ਗਲੂਕੋਨ ਡੀ, ਉਹਦੀਆਂ ਪੁੜੀਆਂ ਬਣਾ ਕੇ ਰੱਖੂੰਗਾ ਉਸੇ ਕਾਗਜ਼ਾਂ 'ਚ।
ਹੂੰ ਹੂੰ ਆ ਰੱਬ ਦਾ ਵਾਸਤਾ ਮੈਨੂੰ ਹੋਰ ਨਾ ਮਰਵਾ ਦਿਓ। ਪਤਾ ਕਿੰਨੀ ਚਲਾਕ ਆ ਮਾਤਾ, ਉਹਨੇ ਰੰਗ ਵੇਖ ਲੈਣਾ ਵਾ ਵੀ ਪੁੜੀਆਂ 'ਚ ਕਿਹੜੀ ਦਵਾਈ ਦਾ ਰੰਗ ਆ ਤੇ ਆਹ ਕਿਹੜਾ ਰੰਗ ਹੋ ਗਿਆ। ਉਹਨੇ ਮੈਨੂੰ ਉੱਥੇ ਹੀ ਸਿਆਪਾ ਪਾ ਕੇ ਬਹਿ ਜਾਣਾ ਵਾ ਵੀ ਆਹ ਪੁੜੀਆਂ 'ਚ ਕੀ ਪਾਇਆ ਜੇ।
ਉਹ ਨਹੀਂ ਉਹ ਨਹੀਂ ਪਤਾ ਲੱਗਦਾ, ਲਾ ਲੂੰਗਾ ਮੈਂ ਸਕੀਮ, ਕੋਈ ਗੱਲ ਨਹੀਂ ਆ।
ਚੱਜ ਨਾ ਕਰਿਓ ਜੋ ਕਰਨਾ ਵਾ। ਰਣਜੀਤ, ਮੈਂ ਸੋਚਣ ਡਈ ਆ ਵੀ ਆਹ ਤੇ ਗੱਲ ਆਪਣੀ ਦੋਵਾਂ ਦੀ ਸਹੀ ਆ ਕਿ ਦਵਾਈ ਨਾਲ ਸਾਈਡ ਇਫੈਕਟ ਤੇ ਹੁੰਦੇ ਆ, ਪਰ ਦੂਜੇ ਪਾਸੇ ਇਸ ਚੀਜ਼ ਦਾ ਵੀ ਕੋਈ ਪਤਾ ਨਹੀਂ ਹੈ ਕਿ ਕਿਹੜੀ ਚੀਜ਼ ਸਾਡੇ ਵਾਸਤੇ ਕਿਸਮਤ ਵਾਲੀ ਨਿਕਲਣੀ ਹੈ। ਮੇਰਾ ਮਤਲਬ ਕਿ ਕਿਹੜੀ ਚੀਜ਼ ਨਾਲ ਮੈਨੂੰ ਫਰਕ ਪੈ ਜਾਣਾ ਵਾ। ਸੱਚੀ ਮੁੱਚੀ ਇਹ ਵੀ ਗੱਲ ਹੈਗੀ ਆ, ਹਨਾ?
ਵੇਖ ਲਾ ਸਾਡੀ ਕਿਸਮਤ ਵੀ ਵੇਖ ਲਾ, ਸਾਨੂੰ ਵੀ ਹੁਣ ਕਿਸਮਤ ਪੁੜੀਆਂ ਦੇ ਸਹਾਰੇ ਤੇ ਰਹਿਣਾ ਪੈਣ ਦਿਆ ਵਾ। ਵੇਖ ਲਾ, ਤੂੰ ਮੇਰੇ ਤੋਂ ਵੱਧ ਪੜ੍ਹੀ ਹੈਗੀ ਆ, ਸਿਆਣੀ ਆ ਤੂੰ, ਆਪਣੇ ਦਿਮਾਗ ਨਾਲ ਚੱਲ, ਜੋ ਤੈਨੂੰ ਸਹੀ ਲੱਗਦਾ ਨਾ ਉਦਾਂ ਹੀ ਕਰ। ਮੈਂ ਤਾਂ ਇਹੀ ਚਾਹੁੰਦਾ ਵਾਂ ਕਿ ਕੋਈ ਵੀ ਚੀਜ਼ ਤੂੰ ਖਾਣ ਦੀ ਨਾ, ਤੈਨੂੰ ਸਾਈਡ ਇਫੈਕਟ ਨਾ ਹੋਵੇ ਉਹ ਚੀਜ਼ ਦਾ ਗਾਂਹ ਚੱਲ ਕੇ।
ਮੇਰੀ ਗੱਲ ਸੁਣੋ, ਤੁਸੀਂ ਮੰਮੀ ਨੂੰ ਨਾ ਪਿਆਰ ਨਾਲ ਥੋੜਾ ਜਿਹਾ ਇੰਨਾ ਕੁ ਸਮਝਾਓ ਵੀ ਹਜੇ ਆਪਾਂ ਉੱਥੇ ਦਵਾਈ ਲੈਣ ਨਹੀਂ ਜਾਣਾ, ਅਜੇ ਆਪਾਂ ਇਹੋ ਹੀ ਖਾਂਦੇ ਆ ਤੇ ਸਾਨੂੰ ਕੋਈ ਦੋ ਚਾਰ ਹਫ਼ਤੇ ਦਿਓ ਤੇ ਉਸ ਤੋਂ ਬਾਅਦ ਅਸੀਂ ਉੱਥੋਂ ਦਵਾਈ ਲਵਾਂਗੇ। ਇੰਨੀ ਕੁ ਗੱਲ ਤੁਸੀਂ ਕਰਕੇ ਵੇਖੋ ਹਾਂ ਤੇ ਕਾਹਲੇ ਨਾ ਪਿਓ ਜ਼ਿਆਦਾ ਹੈ, ਐਵੇਂ ਲੜਾਈ 'ਚ ਗੱਲ ਨਾ ਲਿਆਇਓ। ਸਮਝਣ ਡੇ ਜੇ?
ਮੈਂ ਕਾਹਲਾ ਪੈਣਾ ਵਾ, ਮੰਮੀ ਸੁਣਦੀ ਕਿਤੇ, ਉਹ ਉਸੇ ਵੇਲੇ ਪੈ ਜਾਂਦੀ ਟੁੱਟ ਕੇ ਮੈਨੂੰ।
ਚੱਲ ਕੋਸ਼ਿਸ਼ ਤੇ ਕਰੋ,
ਆ ਮੈਂ ਕਹਿ ਦਿੰਦਾ, ਹੋਰ ਕੀ ਕਰਦਾ ਮੰਮੀ ਨਾਲ ਗੱਲ ਮੈਂ। ਠੀਕ ਹੈ, ਹੁਣ ਤੁਸੀਂ ਜਾਣਾ ਵਾ ਕਿ ਰੈਸਟ ਕਰਨੀ ਹੈ?
ਪੁੱਛੋ ਤਾਂ ਸਹੀ ਪਹਿਲੇ, ਜੇ ਨਾ ਮੰਨੇ ਤਾਂ ਮੈਨੂੰ ਜਾਣਾ ਹੀ ਪੈਣਾ, ਮੈਂ ਕੀ ਕਰਾਂ ਫਿਰ।
ਚੱਲ ਠੀਕ ਹੈ, ਫਿਰ ਚੱਲੋ।
ਮੈਂ ਉਹਨਾਂ ਚਿਰ ਤੁਹਾਡੇ ਲਈ ਨਿੰਬੂ ਪਾਣੀ ਬਣਾ ਦਿੰਦੀ।
ਠੀਕ।
ਕੀ ਕਿਸਮਤ ਆ ਮੇਰੀ ਵੀ, ਪਹਿਲੇ ਵੀ ਇੰਨੇ ਦੁੱਖ ਸਹਿਣ ਕੀਤੇ, ਸੋਚਿਆ ਸੀ ਵਿਆਹ ਤੋਂ ਬਾਅਦ ਰੱਬ ਸੁੱਖ ਦਊਗਾ, ਪਰ ਕਹਿੰਦੇ ਆ ਨਾ ਕਰਮਾਂ ਤੋਂ ਬਿਨਾਂ ਕਿੱਥੇ ਸੁੱਖ। ਜਿੰਨਾ ਚਿਰ ਉਹਨੇ ਨਾ ਨਾ ਚਾਹਿਆ, ਓਨਾ ਚਿਰ ਮੈਂ ਸੁਖੀ ਨਹੀਂ ਹੋ ਸਕਦੀ। ਸਾਰਿਆਂ ਦੀਆਂ ਸੁਣਨੀਆਂ ਹੀ ਪੈਣੀਆਂ, ਝੋਲੀ 'ਚ ਪਵਾਉਣੀਆਂ ਹੀ ਪੈਣੀਆਂ, ਜਿੰਨਾ ਚਿਰ ਉਸਦੀ ਮਿਹਰ ਨਾ ਹੋਈ।
ਇਹਨਾਂ ਨੇ ਕਿੰਨੇ ਚਾਅ ਨਾਲ ਮੈਨੂੰ ਆਹ ਡਰੈਸ ਲਿਆ ਕੇ ਦਿੱਤੀ ਸੀ ਕਿ ਅਖੇ ਮੈਨੂੰ ਪਾ ਕੇ ਤੇ ਵਿਖਾ। ਮਨ ਹੀ ਨਹੀਂ ਮੰਨਿਆ ਕਿ ਪਾਵਾਂ ਇਹਨੂੰ ਚਾਈ ਚਾਈ, ਕਿਤੇ ਘਰ ਪਾ ਕੇ ਨਹੀਂ ਵੇਖੀ, ਉਦਣ ਦੀ ਇੱਥੇ ਹੀ ਪਈ ਹੈ। ਕੀ ਕਰੇ ਬੰਦਾ, ਜਦੋਂ ਮਨ ਹੀ ਨਾ ਸਹੀ ਹੋਵੇ ਉਦੋਂ ਕੁਝ ਨਹੀਂ ਚੰਗਾ ਲੱਗਦਾ।
ਓਹੋ, ਕਿੰਨਾ ਟਾਈਮ ਹੋ ਗਿਆ, ਕੁੜੀ ਅਜੇ ਤੱਕ ਨਹੀਂ ਆਈ। ਪਤਾ ਨੀ ਕਿੱਥੇ ਗਈ ਅਜੇ ਤੱਕ ਟਾਈਮ ਤੇ ਹੋ ਗਿਆ। ਮੈਂ ਤਾਂ ਨੀਂਦ ਨਹੀਂ।
ਉਹ ਟਾਈਮ ਵੇਖੀ ਜਾਂਦੇ ਮੰਮੀ, ਕਿੱਥੇ ਚੱਲੇ?
ਉਹ ਭਰਾ ਅਸੀਂ ਜਾਣਾ ਸੀ ਕਿਤੇ।
ਮੈਨੂੰ ਪਤਾ ਤੁਸੀਂ ਕਿੱਥੇ ਜਾਣਾ ਵਾ। ਮੇਰੀ ਗੱਲ ਸੁਣੋ, ਕਿੱਥੇ ਲੈ ਕੇ ਚੱਲੇ ਸ਼ੰਮੀ ਨੂੰ ਤੁਸੀਂ?
ਮੈਂ ਚੱਲੀ ਉਹਨੂੰ ਦਵਾਈ ਲਵਾਉਣ, ਦਵਾਈ ਦਵਾਉਣ।
ਆੜੀ ਪਹਿਲਾਂ ਥੋੜੇ ਦਿਨ ਪਹਿਲਾਂ ਦਵਾਈ ਦੀ ਦਵਾਈ ਆ ਤੇ ਕਿਉਂ ਉਹਦੇ ਨਾਲ ਆਰਾਮ ਨਹੀਂ ਆਇਆ?
ਉਹ ਰਹਿਣ ਉਹ ਰਹਿਣ ਦੇ ਤੂੰ। ਵਿਮਲ ਦੀ ਸੱਸ ਨੇ ਚੇਚਾ ਸੁਨੇਹਾ ਘੱਲਿਆ ਵਾ ਤੇ ਕਿਸੇ ਦਾ ਮਾਨ ਤਾਣ ਵੀ ਰੱਖਣਾ ਪੈਂਦਾ ਹੈ।
ਤਾਂ ਪਹਿਲਾਂ ਤਾਂ ਪਹਿਲਾਂ ਕਿਹਦੀ ਸੱਸ ਨੇ ਕਿਹਾ ਜਿਹੜੀ ਪਹਿਲੀ ਦਵਾਈ ਲਈ ਸੀ?
ਪਹਿਲਾਂ ਮੈਨੂੰ ਕਿਸੇ ਨੇ ਦੱਸਿਆ ਸੀ ਤੇ ਮੈਂ ਉਹ ਲੈ ਕੇ ਪਤਾ ਲੈ ਕੇ, ਤੈਨੂੰ ਕੀ ਹੋਣ ਡਿਆ? ਜਾਣਾ ਤੂੰ?
ਗੱਲ ਉਹ ਨਹੀਂ ਮੰਮੀ, ਚੰਗਾ ਚੱਲ ਜਾਓ।
ਜਾਣਾ ਤੇ ਮੈਂ ਆ।
ਮੈਨੂੰ ਮੇਰੀ ਗੱਲ ਸੁਣੋ, ਮੈਨੂੰ ਔਖਾ ਨਾ ਬੋਲੋ, ਮੇਰੇ ਨਾਲ ਗੱਲ ਸੁਣ, ਧਿਆਨ ਨਾਲ ਸੁਣੋ ਮੇਰੀ ਗੱਲ ਸੁਣੋ। ਇੱਧਰ ਦੇਖੋ, ਦਵਾਈ ਤੋਂ ਪਹਿਲਾਂ ਲਈ ਤੁਸੀਂ, ਮੈਂ ਤੁਹਾਨੂੰ ਕੁਛ ਕਿਹਾ? ਹੁਣ ਦੂਜੀ ਵਾਰੀ ਦਵਾਈ ਤੁਸੀਂ ਲੈਣ ਚੱਲੇ ਜੇ, ਜੇ ਇਹ ਵੀ ਨੇ ਕੰਮ ਆਈ, ਤੀਜੀ ਥਾਂ ਤੈਨੂੰ ਹੋਰ ਕਿਸੇ ਦੀ ਸੱਸ ਨੇ ਕਹਿਤਾ, ਉਹ ਬਣੇ ਤੁਰ ਪੋਗੇ ਤੁਸੀਂ?
ਉਹ ਭਰਾ, ਮੈਂ ਤੇ ਕਿਹਾ ਨਾ ਦਵਾਈ ਲੈਣ ਜਾਣਾ ਤੇ ਜਾਣਾ, ਦੂਜੀ ਗੱਲ ਕੋਈ ਨਹੀਂ।
ਤੇ ਚੱਲ ਜਾਓ, ਮੈਂ ਕਦੋਂ ਮਨਾ ਕੀਤਾ ਵਾ? ਪਰ ਆਹ ਆਪਣੇ ਹਿਸਾਬ ਨਾਲ ਚੱਲੋ ਨਾ।
ਅਗਲੇ ਨੇ ਸਿਆਣੇ ਬਿਆਣੇ ਨੇ ਸੁਨੇਹਾ ਘੱਲਿਆ, ਉਹਦੀ ਨਾ ਮੰਨੀ ਤਾਂ ਅਗਲੇ ਆਖਣਾ ਮੇਰੀ ਗੱਲ ਨਹੀਂ ਸੁਣਦੀਆਂ। ਕੱਲ ਨੂੰ ਸਾਡਾ ਕਿਸੇ ਨੇ ਸਾਥ ਨਹੀਂ ਦੇਣਾ, ਸਾਨੂੰ ਕਿਸੇ ਨੇ ਕੁਛ ਦੱਸਣਾ ਨਹੀਂ ਆ। ਮੈਂ ਆਪਣੀ ਨੀਂਦ ਨਹੀਂ, ਮੇਰੀ ਹੜਬੜਾ ਕੇ ਉੱਠੀ ਆ, ਅੱਖਾਂ ਮੇਰੀਆਂ ਵੇ ਸੁੱਜੀਆਂ ਪਈਆਂ। ਮੈਂ ਜਾਣ ਨੂੰ ਤਿਆਰ ਤੇ ਤੁਹਾਨੂੰ ਕੀ ਹੋਇਆ ਵੇ?
ਮੇਰੀ ਗੱਲ ਸੁਣੋ, ਤੁਸੀਂ ਹੁਣ ਕਿ
ਤੁਹਾਨੂੰ ਕੀ ਹੋਇਆ? ਤੂੰ ਆਰਾਮ ਨਾਲ ਘਰ ਬਹਿ, ਪਾਣੀ ਪੂਣੀ ਪੀ। ਚੱਲ ਨੀ ਕੁੜੀਏ, ਤਿਆਰ ਹੋਈ, ਆਪਾਂ ਚੱਲੀਏ।
ਉਹ ਘਰੇ ਬੈਠਾ ਮੈਂ ਪਾਣੀ ਪੂਣੀ ਪੀ ਲੈਣਾ ਵਾ। ਮੇਰੀ ਗੱਲ ਸੁਣੋ, ਤੁਸੀਂ ਲੋਕਾਂ ਦੇ ਕਰਕੇ ਕਹਿੰਦੇ ਜੇ ਲੋ ਨਾਲ ਨਹੀਂ ਤੁਰਨਾ, ਮੁੜ ਕੇ ਤੋਰ ਲਿਓ ਨਾਲ ਤੈਨੂੰ, ਤੇ ਆਪਣੇ ਕਿਸੇ ਧੀ ਪਿਓ ਨੂੰ ਕੁਝ ਹੋ ਗਿਆ ਨਾ, ਕੋ ਤੇ ਕੋਈ ਸਾਈਡ ਇਫੈਕਟ ਹੋ ਗਿਆ ਨਾ, ਕੋਈ ਹੋ ਗਈ ਬਿਮਾਰੀ ਲੱਗ ਗਈ ਤੇ ਕੁਛ ਨਾ ਕੁਛ ਹੋ ਗਿਆ ਨਾ, ਤੇ ਮੁੜ ਕੇ ਬੈਠੇ ਜੇ ਲ- ਰਿਸ਼ਤੇਦਾਰਾਂ ਨਾਲ ਤੁਰ ਪਿਓ।
ਮੰਮ- ਮੰਮੀ ਉਹ ਬਸ ਇੰਨਾ ਕਹਿਣ ਡੇ ਆ, ਉਹ ਇੰਨਾ ਕਹਿਣ ਡੇ ਆ ਵੀ ਆਹ ਦਵਾਈ ਖਾ ਲਓ, ਉਸ ਤੋਂ ਬਾਅਦ ਆਪਾਂ ਦੂਜੀ ਦਵਾਈ ਖਾ ਕੇ ਵੇਖ ਲਾਂਗੇ, ਦੋ ਤਿੰਨ ਹਫ਼ਤੇ ਆਹ ਵਾਲੀ ਖਾ ਲਈਏ, ਹੋਰ ਕੁਝ ਨਹੀਂ ਕਹਿਣ ਡੇ।
ਮੰਮੀ ਤੁਸੀਂ ਆਪ ਸੋਚੋ ਆਪਣੇ ਮਨ ਨਾਲ,
ਨਾ ਮੈਂ ਇਹਨੂੰ ਕੁਛ ਹੋਣ ਵਾਸਤੇ ਲੈ ਕੇ ਚੱਲੀ ਆ ਵੀ ਇਹਨੂੰ ਕੁਛ ਹੋ ਜਾਏ, ਵੀ ਇਹਦਾ ਠੀਕ ਕਰਨ ਵਾਸਤੇ ਲੈ ਕੇ ਚੱਲੀ ਆ? ਮੈਂ ਪਾਗਲ ਥੋੜੀ ਆ। ਮੈਂ ਇੰਨੇ ਵਾਲ ਜਿਹੜੇ ਚਿੱਟੇ ਕੀਤੇ ਐਵੇਂ ਨਹੀਂ ਕੀਤੇ, ਅਕਲ ਹੈਗੀ ਆ, ਉਹ ਸੋਚ ਸਮਝ ਕੇ ਕਰੂੰਗੀ। ਤੁਸੀਂ ਅੱਜ ਦੇ ਜੰਮੇ ਮੈਨੂੰ ਲੱਗੇ ਜੇ ਗੱਲਾਂ ਕਰਨ।
ਤੁਸੀਂ ਸਿਆਣੇ ਵੀ ਕਰ ਲਓ ਜੋ, ਤੇ ਕੱਲ ਨੂੰ ਕੋਈ ਜਵਾਕਾਂ ਨੂੰ ਹੋ ਗਿਆ ਨਾ ਤੇ ਮੁੜ ਕੇ ਇਹੋ ਨਾ ਗੱਲਾਂ ਕਰਿਓ।
ਕੁਛ ਨਹੀਂ ਹੁੰਦਾ, ਦੁਨੀਆ ਸਾਰੀ ਖਾਈ ਫਿਰਦੀ ਹੈ, ਉਹਨਾਂ ਨੂੰ ਨਹੀਂ ਹੋਇਆ, ਸਾਨੂੰ ਹੀ ਹੋਣਾ ਵਾ।
ਮੈਂ ਤੁਹਾਨੂੰ ਕੀ ਕਹਿ ਸਕਦਾ, ਮੇਰੀ ਕਿਹੜੀ ਕਦੀ ਮੰਨਣੀ ਹੁੰਦੀ ਕੋਈ।
ਮੰਮੀ ਥੋੜੇ ਦਿਨ ਠਹਿਰ ਕੇ ਚੱਲ ਜਾਂਗੇ, ਬਸ ਗੱਡੀ ਠੀਕ ਹੋ ਜੇ ਫਿਰ ਆਪਾਂ ਗੱਡੀ ਤੇ ਚੱਲ ਜਾਂਗੇ ਦੋਵੇਂ ਤਿੰਨੇ ਜਾਣੇ।
ਪੁੱਤ ਉਹ ਦਵਾ ਗੱਡੀ ਨੂੰ ਮਾਰ ਗੋਲੀ ਤੂੰ, ਉਹ ਤੇਰੀ ਦਵਾਈ ਮੁੱਕ ਗਈ, ਪੁੜੀ ਤੇਰੀ ਇੱਕ ਰਹਿ ਗਈ ਆ। ਆਪਾਂ ਦਵਾਈ ਲੈਣ ਚੱਲੀਏ, ਉਹ ਪੁੜੀ ਆਪਾਂ ਖਾਣੀ ਨਹੀਂ, ਉਹ ਲਿਆ ਕੇ ਸ਼ੁਰੂ ਕਰਾਂਗੇ।
ਮੇਰੀ ਗੱਲ ਸੁਣੋ, ਤੂੰ ਕੀ ਬੋਲੀ ਨਹੀਂ ਬਾਰ-ਬਾਰ? ਜੇ ਤੈਨੂੰ ਮੈਂ ਕਹਤਾ ਨਹੀਂ ਜਾਣਾ ਤਾਂ ਨਹੀਂ ਜਾਣਾ। ਇੱਕ ਪੁੜੀ ਰਹਿ ਗਈ ਤੇ ਦੋ ਪੁੜੀਆਂ ਰਹਿ ਗਈਆਂ, ਭਾਵੇਂ ਦੋ ਪੁੜੀਆਂ ਰਹਿ ਗਈਆਂ, ਮੈਂ ਤਿੰਨ ਪੁੜੀਆਂ ਰਹਿ ਗਈਆਂ, ਮੈਂ ਤਾਂ ਕਿਤੇ ਨਹੀਂ ਜਾਣਾ, ਸਿੱਧੀ ਗੱਲ ਆਹ। ਜਿੱਥੋਂ ਮਰਜ਼ੀ ਮੂੰਹ ਚੁੱਕ ਕੇ ਤੁਰ ਪੈਂਦੀ ਹੈ ਦਵਾਈ ਖਾਣ।
ਮੇਰੀ ਸੁਣ ਗੱਲ, ਜਰਾ ਨਾ ਆਪਣਾ ਮੂੰਹ ਸੰਭਾਲ ਕੇ ਗੱਲ ਕਰ। ਮੈਂ ਇਸ ਘਰ ਦੀ ਵੱਡੀ ਆ, ਸੱਸ ਮਾਂ ਆ, ਮੈਨੂੰ ਟੈਨਸ਼ਨ ਆ, ਤੁਸੀਂ ਤੇ ਆਪਣੀਆਂ ਮਾਰਦੇ ਜੇ।
ਤੇ ਤੇ ਵੱਡੇ ਤੋਂ ਮਾਰ ਦੋ ਸਾਨੂੰ, ਜੋ ਤੁਹਾਡਾ ਦਿਲ ਕਰਦਾ ਉਹੀ ਕਰੋਗੇ ਤੁਸੀਂ।
ਚੁੱਪ ਕਰਕੇ ਬਹਿ, ਮੈਂ ਲੈ ਕੇ ਜਾਣਾ ਤੇ ਜਾਣਾ। ਨਹੀਂ ਮਾਰ ਦੇਣਾ ਹੁੰਦਾ ਤਾਂ ਮੈਨੂੰ ਲੈ ਕੇ ਤੁਰੀ ਫਿਰਦੀ, ਮਰਦੇ ਰਹਿੰਦੇ ਹੋ ਫਿਰ ਉਸ ਤਰ੍ਹਾਂ ਤੁਸੀਂ।
ਤੇ ਆ ਵੀ ਉਹੀ ਕੰਮ ਕਰਨ ਦਾ ਜੇ ਤੁਸੀਂ,
ਇਹ ਉਸ ਵਾਸਤੇ ਨਹੀਂ ਕਰਨ ਡਈ, ਉਂਝ ਕਹੋ ਅਸੀਂ ਮਰਨਾ ਹੀ ਨਹੀਂ ਲੈਣੀ ਦਵਾਈ ਦਵਾਈ ਤੇ ਛੱਡੋ ਫਿਰ, ਤੇ ਮੈਂ ਛੱਡ ਦੇਣੀ, ਮੈਨੂੰ ਕੀ ਲੋੜ ਪਿਆ।
ਜਿਹੜਾ ਹੌਲੀ ਹੌਲੀ ਮਾਰਨਾ ਨਾ, ਉਹਦਾ ਚੰਗਾ ਇੱਕਦਮ ਹੀ ਮਾਰ ਦੋ। ਆ ਕੀ ਹੈ, ਕਿਤੇ ਦਵਾਈਆਂ ਕਿੱਥੋਂ ਲਿਆ ਲਿਆ ਖਵਾਉਂਦੇ ਤੁਸੀਂ ਸਾਨੂੰ?
ਨਹੀਂ ਲੋਕੀ ਦਵਾਈਆਂ ਖਾਂਦੇ ਆ ਤੇ ਉਹ ਮਰ ਜਾਂਦੇ ਆ, ਤੂੰ ਦਵਾਈਆਂ ਖਾ ਕੇ ਮਰ ਚੱਲਿਆ ਹੈਂ।
ਮੈਂ ਕਿੱਥੇ ਦਵਾਈ ਖਾਂਦਾ ਵਾ? ਮੈਂ ਕਿਹੜੀਆਂ ਪੁੜੀਆਂ ਖਾਂਦਾ ਵਾ? ਮੈਂ ਕਦੀ ਵੀ ਨਹੀਂ ਖਾਂਦਾ।
ਆ ਖਵਾਉਣ ਨੂੰ ਕਹਿਣ ਡਈ ਆ ਤੇ ਤੂੰ ਆਨੇ ਮਾਰ ਦੇਣਾ ਸਾਨੂੰ।
ਉਹਨੂੰ ਖਵਾਈ ਜਾਂਦੇ, ਵਿਚਾਰੀ ਨੂੰ ਤੁਰ ਪੈਂਦੀ ਤੁਹਾਡੇ ਕਹਿਣ ਤੇ।
ਆਹੋ ਤੈਨੂੰ ਮਾਰ ਨਹੀਂ ਚੱਲੀ, ਐਡੀ ਉਹ ਮਰਨ ਨਹੀਂ ਲੱਗੀ, ਜਾਨ ਨੁਕਰਾ ਤੇ ਨਹੀਂ ਰੱਖੀ ਕਿ ਨਿਕਲ ਜੂਗੀ। ਮੇਰੀ ਸੁਣ ਗੱਲ ਰਾਣੀ, ਜਿਹੜਾ ਮੇਰਾ ਕੰਮ ਕਰਨ ਡਈ ਆ ਨਾ ਉਹ ਮੈਨੂੰ ਕਰਨ ਦਿਓ, ਸਮਝ ਲੱਗੀ? ਮੈਂ ਐਡੀ ਮੂਰਖ ਨਹੀਂ ਹੈਗੀ ਵੀ ਮੈਂ ਗਲਤ ਕਰਾਂਗੀ। ਮੈਂ ਤੇਰੇ ਵਾਸਤੇ ਹੀ ਕਰਨ ਡਈ ਆ, ਉਹਦੇ ਵਾਸਤੇ ਹੀ ਕਰਨ ਡਈ, ਮੈਂ ਆਪਣੇ ਵਾਸਤੇ ਨਹੀਂ ਕਰਨ ਡਈ ਵੀ ਤੁਹਾਡਾ ਵੀ ਵੰਸ਼ ਅੱਗੇ ਵਧੇ ਤੇ ਮੈਂ ਵੀ ਖੁਸ਼ ਹੋਵਾਂ, ਸਮਝ ਲੱਗੀ?
ਮੰਮੀ, ਮੈਂ ਤੇਰੀ ਗੱਲ ਮੰਨਦਾ ਵਾਂ, ਪਰ ਕਿਸੇ ਦੀ ਨਾ ਜਾਨ ਦਾ ਤੇ ਲਾ ਕੇ ਨਾ ਵੰਸ਼ ਮੈਂ ਨਹੀਂ ਵਧਾਉਣਾ ਚਾਹੁੰਦਾ।
ਨਹੀਂ ਇਹਦੀ ਮੈਂ ਜਾਨ ਦਾ ਤੇ ਲਾਉਣ ਚੱਲੀ ਆ।
ਤੁਸੀਂ ਨਹੀਂ ਲਾਉਂਦੇ, ਜਿੱਥੋਂ ਖਾਣਦੇ ਹੋ ਖੇ ਸਵਾਹ ਉਹ ਪੁੜੀਆਂ, ਉਹ ਚ ਕੀ ਕੀ ਆ ਮੈਨੂੰ ਕੀ ਪਤਾ ਹੁਣ ਕੀ ਉਹਦੇ ਵਿੱਚ।
ਹਾਂ, ਦੇਸੀ ਦਵਾਈ ਦਾ ਸਾਈਡ ਇਫੈਕਟ ਕੋਈ ਨਹੀਂ ਹੁੰਦਾ, ਸੁਣ ਲਾ, ਸਮਝ ਲੱਗੀ? ਉਹ ਨੁਕਸਾਨ ਨਹੀਂ ਕੋਈ ਕਰਦੀ, ਜੇ ਫਾਇਦਾ ਨਾ ਨਾ ਕਰੇ ਉਹ ਨੁਕਸਾਨ ਵੀ ਨਹੀਂ ਉਹ ਕਰਦੀ। ਤੇ ਮੈਨੂੰ ਚੁੱਪ ਕਰਕੇ ਜਾਣ ਦੇ, ਟੋਕਾ ਟੋਕੀ ਮਤ ਕਰਿਆ ਕਰ।
ਤੁਸੀਂ ਇਕੱਲੇ ਚੱਲ ਜਾਓ ਫਿਰ, ਇਹਨੇ ਨਹੀਂ ਜਾਣਾ।
ਨਹੀਂ ਜਾਣਾ ਤੇ ਜਾਓ ਜਿੱਥੇ ਜਾਣਾ ਜੇ, ਮੈਂ ਐਵੇਂ ਤੁਰੀ ਫਿਰਾਂ, ਮੈਂ ਐਵੇਂ ਪਾਗਲ ਬਣੀ ਫਿਰਦੀ ਫਿਰ ਤੁਹਾਡੇ ਮਗਰ।
ਤੇ ਮੈਂ ਤੁਹਾਨੂੰ ਕਹਿੰਦਾ ਰਹਿਣ ਦੋ, ਨਹੀਂ ਲੋੜ ਆ।
ਫਿਰ ਉਹ ਸ਼ਦਾਈਆਂ ਵਾਂਗੂ ਫਿਰ ਲੋਕੀ ਗੱਲਾਂ ਕਰਨਗੇ, ਸੁਣਿਓ ਕੰਨਾਂ ਨਾਲ ਗੱਲਾਂ। ਜਾਓ ਸੁਣੋ ਸੁਣੋ ਜਾਓ ਫਿਰ,
ਸੁਣ ਲਓ, ਕੋਈ ਨਹੀਂ, ਮੈਂ ਕੋਈ ਗੱਲ ਨਹੀਂ, ਪਰ ਮੈਂ ਨਹੀਂ ਜਾਣ ਦਿੰਦਾ ਤੇ ਨਾ ਹੀ ਜਾਣ ਦੇਣਾ।
ਨਹੀਂ ਜਾਣਾ ਤਾਂ ਨਾ ਜਾਓ, ਸੁਣੋ ਫਿਰ ਲੋਕਾਂ ਦੀਆਂ ਗੱਲਾਂ ਜਾ ਕੇ, ਜਾਓ ਬਾਹਰ, ਛੱਤੀ ਗੱਲਾਂ ਕਰਦੇ ਲੋਕੀ ਤੁਹਾਨੂੰ।
ਕਦੀ ਇੱਕ ਜਗ੍ਹਾ ਤੇ ਲੈ ਲਾ ਲੱਗਾ।
ਫਿਰ ਜਦੋਂ ਸੁਣੋਗੇ ਨਾ ਫਿਰ ਤੁਸੀਂ ਮੇਰੇ ਵੱਲ ਆਉਣਾ, ਮੰਮੀ ਵਾਕਿਆ ਕਿਤੇ ਪਤਾ ਕਰੀਏ। ਇਹ ਕਰਨਾ ਹੀ ਤੂੰ, ਜਦੋਂ ਤੂੰ ਇਹ ਕਹਿ ਨਾ ਮੈਂ ਤੇਰੇ ਨਾਲ ਇੱਕ ਮਿੰਟ ਵੀ ਨਹੀਂ ਉਤਰਨਾ।
ਲੋਕ ਲੋਕਾਂ ਦਾ ਕੰਮ ਕੀ ਹੈ? ਗੱਲਾਂ ਕਰਨਾ। ਹੁਣ ਵੀ ਕਰਦੀਆਂ ਤੇ ਬਾਅਦ ਚ ਵੀ ਕਰਨੀਆਂ ਇਹਨਾਂ ਨੇ।
ਤੇ ਫਿਰ ਫਿਰ ਤੁਹਾਡਾ ਕੰਮ ਹੋਣਾ ਸੁਣਨਾ, ਫਿਰ ਤੁਸੀਂ ਸੁਣੀ ਜਾਇਓ।
ਸੁਣੀ ਜਾਂਦੇ, ਕੋਈ ਨਹੀਂ, ਪਰ ਦਵਾਈ ਲੈਣ ਨਹੀਂ ਜਾਣਾ।
ਜੇ ਤੁਹਾਡੀ ਇਹੀ ਮਰਜ਼ੀ ਹੈ ਤੇ ਜਾਓ, ਪਾਓ ਢੱਠੇ ਖੂਹ 'ਚ।
ਮੰਮੀ, ਇਹ ਕਿਤੇ ਤੁਹਾਨੂੰ ਚੰਗੀ ਗੱਲ ਸਮਝਾਉਂਦੇ ਆ ਵਾ? ਉਹਨੂੰ ਜੀ ਕਹਿੰਦੇ ਜੇ ਚੱਲ ਦਫਾ, ਫਿਰ ਮੈਂ ਹੀ ਹੋ ਜਾਂਦਾ ਵਾ। ਗੱਲ ਕਿਸੇ ਦੀ ਸੁਣਨੀ ਨਹੀਂ ਹੁੰਦੀ ਤੁਸੀਂ ਤੇ।
ਜੇ ਨਹੀਂ ਸੁਣਨੀ ਤਾਂ ਫਿਰ ਜਾ ਦਫਾ ਹੋ ਫਿਰ। ਬਹਿ ਕੇ ਇੱਥੇ ਕੀ ਕਰਨਾ ਈ, ਗੱਲਾਂ ਹੀ ਕਰਨੀਆਂ ਚਾਰ।
ਮੰਮੀ ਜੀ, ਐਵੇਂ ਨਾ ਕਾਹਲੇ ਪਾਓ।
ਪੁੱਤ ਵੇਖ, ਮੈਂ ਤੁਹਾਡਾ ਹੀ ਸੋਚਣ ਡਈ ਆ ਨਾ, ਹੈਂ ਆ ਤਾਂ ਕਾਹਲਾ ਪੈਂਦਾ। ਬੰਦਿਆਂ ਦਾ ਕੀ ਆ, ਬੰਦੇ ਤੇ ਇੱਧਰੋਂ ਆਏ ਰੋਟੀ ਖਾਧੀ ਬਾਹਰ ਨੂੰ ਚਲ ਗਏ, ਉੱਧਰ ਫਿਰ ਗਏ, ਟਾਈਮ ਪਾਸ ਕਰ ਲੈਂਦੇ। ਤੂੰ ਘਰ ਰਹਿਣਾ, ਤੇਰੇ ਕੋਲ ਜੀ ਰਹਿਣਾ ਬਹੁਤ ਜ਼ਰੂਰੀ, ਤੇਰੇ ਘਰ ਬੱਚਾ ਹੋਣਾ ਬਹੁਤ। ਤੂੰ ਨਹੀਂ ਚਾਹੁੰਦੀ ਵੀ ਮੇਰੇ ਘਰ ਬੱਚਾ ਹੋਵੇ, ਮੈਂ ਖੁਸ਼ ਰਵਾਂ, ਮੈਂ ਖੇਡਾਂ ਮੱਲਾਂ ਉਹਦੇ ਨਾਲ, ਉਹਨੂੰ ਨਵਾਵਾਂ ਧਵਾਵਾਂ, ਤਿਆਰ ਕਰਾਂ, ਮੈਂ ਫਿਰਾਂ ਤੁਰਾਂ ਉਹਦੇ ਨਾਲ, ਲਾਡੀਆਂ ਸ਼ਾਡੀਆਂ ਕਰਾਂ, ਤੇਰਾ ਜੀ ਕਰਦਾ?
ਮੰਮੀ ਚਾਹੁੰਦੀ ਆ, ਚਾਹੁੰਦੀ ਕਿਉਂ ਨਹੀਂ ਆ?
ਤੇ ਫਿਰ ਫਿਰ ਉਹਨਾਂ ਦੀ ਕਿਹੜੀ ਗੱਲ, ਉਹ ਆਇਆ ਰੋਟੀ ਖਾ ਕੇ ਬਾਹਰ ਚਲ ਗਿਆ, ਚਾਰ ਗੱਲਾਂ ਕਰ ਗਿਆ।
ਵੇਖਣਾ ਤਾਂ ਤੂੰ ਆ ਨਾ ਪੁੱਤ ਆਪਣੇ ਆਪ ਨੂੰ, ਬੰਦਿਆਂ ਨੂੰ ਨਹੀਂ ਪਰਵਾਹ ਹੁੰਦੀ ਕਿਸੇ ਚੀਜ਼ ਦੀ। ਚੱਲ ਹੁਣ ਤੂੰ ਦੱਸ ਤੂੰ ਕੀ ਆਨੀ, ਮਗਰ ਇੱਕ ਗੱਲ ਮੇਰੀ ਸੁਣ ਲੈ ਧਿਆਨ ਨਾਲ, ਬੰਦਿਆਂ ਨੂੰ ਕਿਸੇ ਕੁਛ ਨਹੀਂ ਕਹਿਣਾ, ਜਨਾਨੀਆਂ ਨੂੰ ਹੀ ਗੱਲਾਂ ਹੋਣੀਆਂ ਹੀ। ਬਾਹਰ ਅੰਦਰ ਨਿਕਲੇਂਗੀ, ਸਹੇਲੀਆਂ ਭੈਣਾਂ 'ਚ ਖਲੋਏਂਗੀ, ਉਹਨਾਂ ਤੁਹਾਨੂੰ ਛੱਤੀ ਗੱਲਾਂ ਪੁੱਤ ਕਰਨੀਆਂ ਈ। ਇਹਨਾਂ ਗੱਲਾਂ ਤੋਂ ਬਚਣ ਵਾਸਤੇ ਮੈਂ ਸੋਚਦੀ ਹਾਂ ਵੀ ਰੱਬਾ ਕਿਤੇ ਖੈਰ ਪੈ ਜਾਵੇ, ਤਾਂ ਮੈਂ ਤੁਰੀ ਫਿਰਦੀ। ਵੇਖ ਮੈਂ ਆਪਣੀ ਅੱਖਾਂ ਦੀ ਨੀਂਦ ਨਹੀਂ ਵੇਖੀ, ਮੈਂ ਰਾਤ ਸੁੱਤੇ ਉੱਠ ਕੇ ਬੈਠੀ ਆ ਵੀ ਤਿਆਰ ਕਰਾਂ ਤੇ ਲੈ ਕੇ ਜਾਵਾਂ।
ਮੰਮੀ ਜੀ, ਮੈਨੂੰ ਪਤਾ ਆ ਤੁਸੀਂ ਸਾਡੇ ਬਾਰੇ ਸੋਚਦੇ ਹੋ, ਤੁਸੀਂ ਕੁਝ ਗਲਤ ਨਹੀਂ ਕਹਿਣ ਡੇ, ਪਰ ਮੰਮੀ ਮੈਂ ਬਸ ਇਹੋ ਕਹਿਣਾ ਸੀ ਵੀ ਇਹਨਾਂ ਨੂੰ ਦੋ ਮਿੰਟ ਜਾ ਲੈਣ ਤੋਂ ਫਿਰ ਕਿਤੇ ਫਿਰ ਆਪਾਂ ਦੋਵੇਂ ਜਣੀਆਂ ਚੱਲ ਜਾਂਦੀਆਂ ਵਾਂ। ਆਪਾਂ ਫਿਰ ਜ਼ਰੂਰ ਦੱਸਣਾ ਇਹਨਾਂ ਨੂੰ। ਤੁਹਾਡੀ ਗੱਲ ਸਹੀ ਸੀ, ਇਹਨਾਂ ਨੂੰ ਦੱਸਿਆ ਤੇ ਕਾਹਲੇ ਪੈ ਗਏ ਨੇ ਹੁਣ। ਉਹ ਕਹਿੰਦੇ ਇੱਕ ਪਾਸਿਓਂ ਖਾ ਲਾ ਪਹਿਲੇ।
ਤੈਨੂੰ ਮੈਂ ਕਿਹਾ ਤੈਨੂੰ ਮੈਂ ਕਿਹਾ ਸੀ ਨਾ ਉਹਦੇ ਕੰਨ 'ਚ ਗੱਲ ਨਹੀਂ ਪੈਣੀ ਚਾਹੀਦੀ, ਅਸੀਂ ਚੁੱਪ ਕਰਕੇ ਜਾਣਾ ਤੇ ਚੁੱਪ ਕਰਕੇ ਜਾਣਾ, ਉਹਨੂੰ ਕੀ ਪਤਾ ਲੱਗਣਾ ਉੱਥੋਂ ਦੀ ਖਾਣ ਡਈ ਆ ਕਿ ਹੋਰ ਕਿਤੋਂ ਲਿਆਈ ਆ, ਆਪਾਂ ਦੱਸਾਂਗੇ ਤਾਂ ਹੀ ਪਤਾ ਲੱਗੂ ਨਾ।
ਮੰਮੀ ਫਿਰ ਉਹ ਪਹਿਲੇ ਵਾਲੀ ਰੋਕ ਦੇਣੀ ਜੇ ਤੇ ਆਹ ਸਟਾਰਟ ਕਰ ਦੇਣੀ ਜੇ, ਠੀਕ ਆ?
ਹਾਂ, ਪਤਾ ਕਈ ਗੱਲਾਂ ਬੰਦਿਆਂ ਨੂੰ ਦੱਸੀ ਦੀਆਂ ਹੀ ਨਹੀਂ ਗੀਆਂ, ਕਰ ਲਈਦੀਆਂ, ਜਦੋਂ ਹੋ ਜਾਂਦਾ ਨਾ ਫਿਰ ਪਤਾ ਲੱਗਦਾ, ਫਿਰ ਖੁਸ਼ ਹੁੰਦੇ ਆ। ਉਦਾਂ ਉਹ ਕਾਹਲੇ ਪੈਂਦੇ ਤੇ ਨਹੀਂ ਜਾਣਾ ਨਹੀਂ ਜਾਣਾ ਕਰਦੇ ਆ। ਇਹ ਬਾਅਦ ਚ ਗੱਲਾਂ ਦੱਸੀ ਦੀਆਂ, ਜਦੋਂ ਰੱਬ ਸੁਣ ਲੂਗਾ ਨਾ ਫਿਰ ਦੱਸੀ ਵੀ ਕਿੱਥੇ ਕਿੱਥੇ ਖੱਜਲ ਹੋਈ ਆ, ਹਨਾ। ਚੱਲ ਠੀਕ ਆ, ਜਾਂਦਾ ਤੇ ਫਿਰ ਤਿਆਰ ਹੋਈ ਆ, ਆਪਾਂ ਨਿਕਲ ਚੱਲਾਂਗੀਆਂ ਦਵਾ ਦਵ। ਬੱਚਿਆਂ ਨੂੰ ਬੜੀ ਮੁਸ਼ਕਲ ਸਮਝਾਉਣਾ ਪੈਂਦਾ ਵਾ। ਦੱਸ ਮੈਨੂੰ ਇੰਨੀ ਲੋੜ ਪਈ, ਇਹਨਾਂ ਨੂੰ ਕੋਈ ਲੋੜ ਨਹੀਂ ਆ। ਇੰਨਾ ਇਹਨਾਂ ਨੂੰ ਸਮਝਾ ਸਮਝਾ ਕੇ ਨਾਲ ਲੈ ਲੈ ਕੇ ਤੁਰਦੀ ਆ ਵੀ ਚੱਲ ਰੱਬਾ ਕਿਤੇ ਉਹ ਸੁਣ ਲਾ ਤੂੰ ਉਹਦੀ, ਉਹ ਵੀ ਘਰ 'ਚ ਵੀ ਕਿਲਕਾਰੀਆਂ ਵੱਜਣ ਬੱਚੇ ਦੀਆਂ, ਚੱਲ ਰੌਣਕ ਮੇਲਾ ਲੱਗੇ। ਅੱਗੇ ਉਹਦੀ ਮਰਜ਼ੀ।
ਗੱਲ ਤੇ ਸਹੀ ਹੈ ਮੰਮੀ ਜੀ ਦੀ ਕਿ ਲੋਕੀ ਤੇ ਤਾਨੇ ਮਿਹਣੇ ਹਮੇਸ਼ਾ ਕੁੜੀ ਨੂੰ ਦਿੰਦੇ ਆ ਕਿ ਸ਼ਾਇਦ ਇਹ ਹੀ ਬੱਚਾ ਪੈਦਾ ਨਹੀਂ ਕਰ ਸਕਦੀ, ਪਰ ਇਹ ਆ ਕਿ ਕਿਸਮਤ ਦਾ ਕੋਈ ਪਤਾ ਨਹੀਂ ਰੱਬ ਨੇ ਖੈਰ ਕਿੱਥੋਂ ਪਾ ਦੇਣੀ ਆ, ਇਹ ਆਪਾਂ ਨੂੰ ਨਹੀਂ ਪਤਾ। ਹੋ ਸਕਦਾ ਮੈਂ ਇੱਥੋਂ ਦਵਾਈ ਲੈਣ ਜਾਵਾਂ ਤੇ ਰੱਬ ਇੱਥੋਂ ਹੀ ਮੇਰੀ ਝੋਲੀ ਭਰ ਦੇ। ਗੱਲ ਸਹੀ ਹੈ ਮੰਮੀ ਜੀ ਦੀ, ਰਣਜੀਤ ਕਾਹਲੇ ਪੈ ਜਾਂਦੇ ਆ, ਮੈਨੂੰ ਦੱਸਣਾ ਹੀ ਨਹੀਂ ਚਾਹੀਦਾ ਇਹਨਾਂ ਨੂੰ। ਇਹਨਾਂ ਨੂੰ ਦੱਸ ਕੇ ਤੇ ਮੈਂ ਬੜੀ ਵੱਡੀ ਗਲਤੀ ਕਰ ਲਈ। ਹੁਣ ਇਹਨਾਂ ਨੇ ਮੈਨੂੰ ਪੁੱਛੀ ਹੀ ਜਾਣਾ ਵਾ, ਗਈਆਂ ਹੀ ਗਈਆਂ ਹੀ। ਮੇਰਾ ਇਰਾਦਾ ਜਾਂਦੇ ਆ ਨਾ ਤੇ ਮਗਰੇ ਮੰਮੀ ਜੀ ਨੂੰ ਲੈ ਕੇ ਚੱਲ ਜਾਂਦੀ ਆ, ਆਪੇ ਸ਼ਾਮਾਂ ਤੱਕ ਡੇਗਦੀਆਂ ਢੇਂਦੀਆਂ ਵਾਪਸ ਆਵਾਂਗੀਆਂ ਹੀ, ਕੋਈ ਗੱਲ ਨਹੀਂ।
ਸ਼ਮੀ ਕੀ ਕਰੀ ਜਾਣ ਡਈ ਆ ਮੈਂ ਉੱਥੇ ਬਾਹਰ ਬੈਠੀ ਆ ਵੀ ਆ ਚੱਲੀਏ, ਤੁਰ ਪਈਏ, ਰਾਣਾ ਘਰੋਂ ਚੱਲ ਗਿਆ, ਚੱਲੀਏ।
ਹਾਂਜੀ ਮੰਮੀ ਬਸ ਮੈਂ ਤਿਆਰ ਆ, ਹੁਣ ਰੋਟੀ ਪਾਣੀ ਤੇ ਬਣਾ ਜਾਈਏ। ਉਹਦਾ ਤੇ ਮੈਂ ਦੋ ਤਿੰਨ ਵਾਰੀ ਬੂਹਾ ਖੜਕਾਇਆ ਸਿਮਰਤ ਦਾ, ਖੋਲਦੀ ਨਹੀਂ ਪਈ ਦਰਵਾਜ਼ਾ। ਦੱਸੋ ਹੁਣ ਮੈਂ ਕੀ ਕਰਾਂ? ਮੰਮੀ ਰੋਟੀ ਪਾਣੀ ਬਣਿਆ ਹੋਣਾ ਚਾਹੀਦਾ, ਹੁਣ ਇਹ ਸਾਹਿਲ ਨੇ ਆ ਜਾਣਾ, ਉਹਨੇ ਵੀ ਰੋਟੀ ਖਾਣੀ ਆ। ਇਹਨਾਂ ਦਾ ਕੋਈ ਪਤਾ ਨਹੀਂ, ਫੇਰ ਪਿੱਛਾ ਭੌਂ ਕੇ ਆ ਜਾਣ ਤੇ ਮੁੜ ਕੇ ਇਹਨਾਂ ਰੋਟੀ ਖਾਣੀ ਜੇ। ਖਾ ਕੇ ਥੋੜਾ ਗਏ ਆ ਕੁਝ, ਨਿੰਬੂ ਪਾਣੀ ਪੀ ਗਏ ਜੇ।
ਤੇ ਫਿਰ ਰੋਟੀਆਂ ਪਕਾਉਂਦੇ ਰਵਾਂਗੇ ਤੇ ਉੱਥੇ ਕਿਹੜੇ ਵੇਲੇ ਜਾਵਾਂਗੇ? ਮੈਂ ਨਹੀਂ ਸਾਰਾ ਛੱਡ ਦੇ, ਆਪੇ ਵੇਂਦੇ ਰਹਿਣਗੇ, ਜਿਸ ਤਰ੍ਹਾਂ ਖਾਣੀਆਂ ਖਾ ਲੈਣਗੇ। ਤੂੰ ਛੱਡ, ਉੱਠ ਜਾਊਗੀ ਆਪੇ ਵਾਹ ਦਿੰਨੇ।
ਬਸ ਮੰਮੀ ਆਈ ਇੱਕ ਅੱਧੀ ਰਹਿ ਗਈ।
ਤੂੰ ਨਿਕਲਿਆ ਬਾਹਰ ਆ ਜਾ, ਮੈਂ ਤੁਰ ਪੈਣ ਲੱਗੀ ਆ।
ਹਾਏ ਹਾਏ ਰੱਬਾ, ਇਹ ਤੇ ਕਾਲੇ ਹੀ ਪੈ ਗਏ ਆ। ਰੋਟੀ ਅਜੇ ਸਾਰਿਆਂ ਨੇ ਖਾਣੀ ਆ, ਮਗਰ ਉਹ ਰੋਟੀ ਨਾ ਮਿਲੀ ਤੇ ਰਣਜੀਤ ਨੇ ਸਗੋਂ ਕਹਿਣਾ ਵੀ ਇਹ ਕਿੱਥੇ ਗਈ।
ਸਾਹਿਲ ਆ ਗਿਆ ਤੂੰ? ਬਹਿ ਇੱਥੇ, ਤੇਰੇ ਨਾਲ ਮੈਂ ਗੱਲ ਕਰਨੀ ਹੈ।
ਦੱਸੋ ਕਿਹੜੀ ਗੱਲ ਕਰਨੀ ਆ?
ਤੈਨੂੰ ਤੈਨੂੰ ਪਤਾ ਨਾ ਕਿ ਤੇਰੀ ਭਰਜਾਈ ਦਵਾਈ ਖਾਣ ਡਈ ਆ, ਉਹਨੇ ਕੰਮ ਨਹੀਂ ਕੋਈ ਕਰਨਾ, ਰੈਸਟ ਕਰਨੀ ਹੈ ਨਾ। ਉਹ ਵੇਲਾ ਤੇਰੇ ਵਾਸਤੇ ਰੋਟੀਆਂ ਲਾਉਣ ਡਈ ਓ ਹੈਂ ਕਿ ਮੈਂ ਪਕਾ।
ਹਾਂ
ਸਿਮਰਤ ਸਵੇਰ ਦੀ ਸੁੱਤੀ, ਤੂੰ ਉੱਠਣ ਨਹੀਂ ਡਈ। ਤੂੰ ਸਮਝਾਇਆ ਕਰਨਾ ਕੁਛ, ਉਹਨੂੰ ਸਾਰੀ ਜ਼ਿੰਮੇਵਾਰੀ ਦਿੱਤੀ ਆ ਵੀ ਪੁੱਤ ਸਾਰੀ ਜ਼ਿੰਮੇਵਾਰੀ ਤੇਰੀ, ਰੋਟੀ ਪਾਣੀ ਤੂੰ ਸਾਰਾ ਕੰਮ ਕਰਨਾ, ਉਹਨੇ ਕੁਛ ਨਹੀਂ ਕਰਨਾ। ਉਹ ਫਿਰ ਵੀ ਉਹ ਕੰਮ ਕਰਨ ਡਈ ਤੇ ਉਹ ਅੰਦਰ ਵੜ ਕੇ ਕੁੰਡੀ ਲਾ ਕੇ ਸੁੱਤੀ ਆ।
ਮੰਮੀ, ਮੈਨੂੰ ਤਾਂ ਕਹਿੰਦੀ ਸੀ ਕਿ ਮੈਂ ਉੱਠਣ ਲੱਗੀ ਆ। ਜਦੋਂ ਮੈਂ ਨਿਕਲਿਆ ਵਾਂ ਨਾ, ਮੈਨੂੰ ਕਹਿੰਦੀ ਸੀ ਕਿ ਤੁਸੀਂ ਜਾਓ, ਮੈਂ ਬਸ ਉੱਠਣ ਲੱਗੀ ਆ। ਨਾਲੇ ਉਹਨੂੰ ਮੈਂ ਸਮਝਾ ਕੇ ਗਿਆ ਸੀ ਕਿ ਭਾਬੀ ਨੂੰ ਕੋਈ ਕੰਮ ਨਾ ਕਰਨ ਦੇਈ, ਹਾਲੇ ਤੱਕ ਉੱਠੀ ਨਹੀਂ ਉਹ।
ਆ ਵੇਖ ਲੈ, ਤੇਰੇ ਸਾਹਮਣੇ ਹੀ ਆ।
ਨਾਲੇ ਇੱਕ ਅੱਜ ਕੱਲ੍ਹ ਨਾ ਮੰਮੀ ਮੇਰਾ ਸਿਰ ਬੜਾ ਖਾਂਦੀ ਆ, ਕਹਿੰਦੀ ਆ ਕਿ ਘਰ ਦੇ ਵਿੱਚ ਕੰਮ ਬੜਾ ਹੁੰਦਾ, ਮੈਨੂੰ ਕੰਮ ਵਾਲੀ ਲਵਾ ਕੇ ਦਿਓ।
ਨਹੀਂ, ਉਸੇ ਦੀ ਭੈਣ ਸੀ ਨਾ ਜਿਹੜਾ ਸਾਰਾ ਕੰਮ ਕਰਦੀ ਸੀ। ਇਹਨੂੰ ਨਹੀਂ ਕਰੇ ਦਿੰਦੇ, ਇਹ ਤੇ ਮੈਨੂੰ ਟਾਈਮ ਨਾਲ ਰੋਟੀ ਵੀ ਨਹੀਂ ਦਿੰਦੀ। ਜਦੋਂ ਦਿਲ ਕਰਦਾ ਲੰਮੀ ਪੈ ਜਾਂਦੀ ਜਾ ਕੇ, ਸਫਾਈਆਂ ਕਰਕੇ ਲੰਮੀ ਪਈ ਆ। ਅਜੇ ਤੱਕ ਉੱਠੀ ਨਹੀਂ ਤੇ ਤੂੰ ਰੋਟੀ ਖਾਣ ਆ ਗਿਆ ਵਾਂ।
ਤੇ ਮੈਨੂੰ ਉਹੀ ਸੀਗਾ, ਮੈਂ ਘਰੇ ਜਾ ਕੇ ਰੋਟੀ ਖਾਊਂਗਾ। ਮੈਂ ਮੈਂ ਹੁਣੇ ਉਠਾਉਣਾ ਉਹਨੂੰ। ਸਿਮਰਤ, ਸਿਮਰਤ, ਮੰਮੀ ਵਾਲਾ ਦਰਵਾਜ਼ਾ ਨਹੀਂ ਖੋਲਣ ਦੀ।
ਸਮਝਾ ਨਾ ਫਿਰ ਤੂੰ ਇਹਨੂੰ ਕੁਛ। ਆਂਦੀ ਮੈਨੂੰ ਕੰਮ ਵਾਲੀ ਲਵਾ ਕੇ ਦੋ, ਜਿੰਨੇ ਸੌਣਾ ਤਾਂ ਉਹਨੇ ਤਾਂ ਆਪੇ ਆਖਣਾ ਕੰਮ ਵਾਲੀ ਲਵਾ ਕੇ ਦੋ। ਉਸੇ ਦੀ ਭੈਣ ਹੈ ਨਾ ਸਾਰਾ ਕਰਦੀ, ਉਹ ਤੇ ਨਹੀਂ ਆਖਿਆ ਕਦੀ ਵੀ ਕੰਮ ਵਾਲੀ ਲਵਾ ਕੇ ਦਿਓ। ਇਹਦੇ ਸਿਰ ਤੇ ਮਹੀਨਾ ਨਹੀਂ ਅਜੇ ਹੋਇਆ ਤੇ ਬੋਲਣ ਵੀ ਲੱਗ ਪਈ ਆ। ਰੋਟੀ ਇਹ ਟਾਈਮ ਨਾਲ ਨਹੀਂ ਪਕਾਉਂਦੀ, ਕੰਮ ਇਹ ਟਾਈਮ ਨਾਲ ਨਹੀਂ ਕਰਦੀ।
ਬਾਹਰੋਂ ਮੰਮੀ ਮੈਂ ਸਾਰਾ ਕੰਮ ਮੁਕਾ ਕੇ ਆ ਗਿਆ ਵਾਂ ਤੇ ਹਾਲੇ ਤੱਕ ਇਹਦੇ ਕੋਲ ਉੱਠਿਆ ਨਹੀਂ ਗਿਆ।
ਸਾਰੀ ਜ਼ਿੰਮੇਵਾਰੀ ਮੈਂ ਤੇ ਛੱਡੀ ਹੈ। ਕਿੰਨੀ ਪਿਆਰ ਨਾਲ ਮੈਨੂੰ ਸਮਝਾਇਆ, ਫਿਰ ਮੈਂ ਜੇ ਕੁਝ ਬੋਲੀ ਤਾਂ ਤੂੰ ਵੀ ਆਖਣਾ ਮੰਮੀ ਬੋਲਦੀ ਆ।
ਉਹ ਮੈਂ ਤਾਂ ਮੰਮੀ ਕੀ ਕਰਾਂ, ਮੈਂ ਤੇ ਆਪ ਫਸਿਆ ਵਾਂ, ਨਾ ਇੱਧਰ ਕੁਝ ਬੋਲ ਸਕਦਾ ਨਾ ਉੱਧਰ।
ਅਸੀਂ ਹੁਣ ਜਾਣਾ ਹੀ ਓ ਦੋਵਾਂ ਨੇ, ਤਾਂ ਹੁਣ ਤੇਰੀ ਰੋਟੀ ਪਕਾਉਣ ਡਈ ਓ, ਅਸੀਂ ਤਾਂ ਫਸੇ ਆ ਨਾ ਫਿਰ।
ਤੁਸੀਂ ਰਹਿਣ ਦਿਓ, ਕੋਈ ਨਹੀਂ, ਭਾਬੀ ਨੂੰ ਮੈਂ ਬਾਹਰੋਂ ਖਾ ਲੂੰਗਾ। ਭਾਬੀ ਨੂੰ ਕਹਿ ਦਿੰਦੇ ਆਪਾਂ। ਭਾਬੀ,
ਕੀ ਹੋ ਗਿਆ ਸਾਹਿਲ?
ਤੁਸੀਂ ਨਾ ਮੇਰੀ ਰੋਟੀ ਨਾ ਬਣਾਇਓ, ਮੈਂ ਬਾਹਰੋਂ ਖਾ ਲੈਣਾ ਕੁਝ।
ਤੂੰ ਕਮਲਾ ਹੋ ਗਿਆ ਵਾ? ਰੋਟੀ ਤੇ ਬਣ ਵੀ ਗਈ ਆ, ਬਸ ਇੱਕ ਦੋ ਫੁਲਕੇ ਰਹਿ ਗਏ। ਮੰਮੀ ਮੈਂ ਤੁਹਾਨੂੰ ਕਹਿਣ ਤੇ ਡਈ ਆ, ਰੋਟੀ ਲਾ ਲੈਣ ਦੋ, ਫਿਰ ਆਪਾਂ ਜਾ- ਜਾਂਦੇ ਆ।
ਆਪਾਂ ਲੇਟ ਹੋ ਜਾਣਾ ਉੱਥੋਂ।
ਤੁਸੀਂ ਜਾਓ ਮੰਮੀ, ਰੋਟੀ ਦਾ ਛੱਡੋ ਪਰਾਂ, ਮੈਂ ਖਾ ਲੂੰਗਾ ਬਾਹਰੋਂ।
ਇਹਦੇ ਜੋਗੀ ਲੱਥ ਗਈ ਹੈ ਨਾ, ਇਹਨੂੰ ਦੇ ਦੇ, ਰਾਣਾ ਆਪੇ ਬਾਹਰੋਂ ਖਾ ਲੂਗਾ।
ਮੰਮੀ ਦੋ ਤਿੰਨ ਹੀ ਫੁਲਕੇ ਰਹਿ ਗਏ ਆ, ਬਸ ਦੋ ਮਿੰਟ ਰੁਕ ਜਾਓ, ਹੁਣੇ ਮੈਂ ਲਾ ਲੈਣੀ ਆ ਰੋਟੀ। ਤੁਸੀਂ ਕਾਹਲੇ ਕਾਹਤੋਂ ਪੈ ਗਏ ਜੇ?
ਸੜ ਗਿਆ ਕੰਮ, ਉਹ ਤੇ ਸੜ ਗਿਆ ਕੰਮ ਤੁਹਾਡਾ ਮੁੱਕਦਾ ਹੀ ਨਹੀਂ। ਉੱਥੇ ਤੇਰਾ ਗਰਮੀ ਹੋ ਗਈ ਤੇ ਕਿੰਨੇ ਜਾਣਾ ਧੁੱਪ ਨਿਕਲ ਆਉਣੀ ਆ।
ਮੰਮੀ ਉਹ ਕੰਮ ਨਹੀਂ ਕਰਦੀ ਤੇ ਉਹਦੇ 'ਚ ਇਹਦਾ ਵਿਚਾਰੇ ਦਾ ਕੀ ਕਸੂਰ ਆ? ਉਹ ਤੇ ਧੁੱਪ ਤੋਂ ਆਇਆ ਵਾ ਨਾ ਘਰੇ ਰੋਟੀ ਪਾਣੀ ਖਾਣ, ਤੇ ਉਹਨੂੰ ਰੋਟੀ ਵੀ ਨਾ ਦੋਗੇ, ਬਾਹਰੋਂ ਖਾਂਦਾ ਫਿਰੂਗਾ। ਅੱਜ ਕੱਲ ਤੇ ਤੁਹਾਨੂੰ ਪਤਾ ਪਚਦਾ ਵੀ ਨਹੀਂ ਬਾਹਰ ਦਾ।
ਤੇ ਫਿਰ ਮੈਂ ਕੁਛ ਬੋਲੀ ਤੇ ਬੋਲਿਓ ਨਾ, ਕੋਈ ਨਾ ਬੋਲਿਓ ਜੇ ਮੈਂ ਮਾੜਾ ਚੰਗਾ ਉਹਨੂੰ ਬੋਲੀ ਤੇ। ਉਦੋਂ ਤੁਸੀਂ ਅੱਗੇ ਹੋ ਕੇ ਬੋਲਦੀਆਂ ਜੇ, ਮੰਮੀ ਕੋਈ ਗੱਲ ਨਹੀਂ ਕਰ ਲੈਂਦੇ ਰੈਸਟ। ਰੈਸਟ ਜ਼ਰੂਰੀ ਕਿ ਕੰਮ ਜ਼ਰੂਰੀ ਆ?
ਚੱਲ ਤੂੰ ਬਾਹਰੋਂ ਨਾ ਰੋਟੀ ਖਾਈ, ਮੈਂ ਪਕਾਉਣ ਲੱਗੀ ਰੋਟੀ।
ਵੱਧ ਤੋਂ ਵੱਧ, ਵੱਧ ਤੋਂ ਵੱਧ, ਜੇ ਕਿਤੇ ਕਿਸੇ ਨੇ ਜਾਣਾ ਹੁੰਦਾ ਇਹਨਾਂ ਦੀਆਂ ਰੋਕਾਂ ਟੋਕੀਆਂ ਨਹੀਂ ਖਤਮ ਹੁੰਦੀਆਂ, ਇਹਨਾਂ ਦੇ ਕੰਮ ਹੀ ਨਹੀਂ ਮੁੱਕਦੇ। ਪੁੱਠੇ ਪੁੱਠੇ ਅੰਦਰ ਵੜ ਕੇ ਸੁੱਤੀ ਨੂੰ ਪਤਾ ਲੱਗਦਾ ਕੰਮ ਕਰਨਾ ਹੈ ਨਾ, ਇਹ ਬੂਹਾ ਖੋਲਦੀ ਆ, ਪਤਾ ਨਹੀਂ ਕਿਹੜੀ ਨੀਂਦੇ ਸੁੱਤੀ ਏ।
ਸਾਹਿਲ, ਉਹਦਾ ਗੱਲ ਸੁਣ ਯਾਰ,
ਹਾਂਜੀ ਹਾਂਜੀ ਭਾਜੀ।
ਤੁਸੀਂ ਕੀ ਰੌਲਾ ਪਾਇਆ, ਚਿੜੀਆ ਘਰ ਬਣਾਇਆ ਘਰ?
ਉਹ ਰੌਲਾ ਕਾਹਦਾ? ਮੈਂ ਸਿਮਰਤ ਨੂੰ ਸਵੇਰੇ ਸਮਝਾ ਕੇ ਗਿਆ ਸੀ ਕਿ ਭਾਬੀ ਠੀਕ ਨਹੀਂ ਹੈਗੇ ਤੇ ਸਾਰਾ ਕੰਮ ਤੂੰ ਕਰੀਂ, ਭਾਬੀ ਨੂੰ ਕੁਝ ਨਾ ਕਰਨ ਦੀ।
ਹਾਂ ਹੂੰ
ਤੇ ਅੰਦਰ ਵੇਖ ਲਓ, ਦਰਵਾਜ਼ਾ ਮਾਰ ਕੇ ਤੇ ਸੁੱਤੀ ਪਈ ਆ।
ਉਹੀ ਤੇ ਗੱਲ ਤੈਨੂੰ ਮੈਂ ਸਮਝਾਉਣ ਦਿਆਂ ਯਾਰ, ਭਾਬੀ ਤੇਰੀ ਠੀਕ ਨਹੀਂ ਰਹਿੰਦੀ ਹਨਾ, ਡਾਕਟਰ ਨੇ ਉਹਨੂੰ ਰੈਸਟ ਵਗੈਰਾ ਦੱਸੀ ਆ। ਹੈਂ, ਸਿਮਰਤ ਨੂੰ ਸਮਝਾ ਕੁਛ ਤੇ ਥੋੜਾ ਬਹੁਤਾ ਕੰਮ ਕਰ ਲਿਆ ਕਰ ਯਾਰ।
ਉਹੀ ਨਾ, ਉਹਨੇ ਚੰਗਾ ਸਿਆਪੇ ਨੂੰ ਫੜਿਆ ਵਾ।
ਤੇ ਦੂਜੀ ਗੱਲ, ਮਾਤਾ ਉਹ ਨਹੀਂ ਜੀਣ ਦਿੰਦੀ ਇਹਨੂੰ, ਕਦੀ ਇੱਥੋਂ ਦਵਾਈ ਲੈ ਲਾ, ਕਦੀ ਉੱਥੋਂ ਦਵਾਈ ਲੈ ਲਾ, ਤੇ ਦੂਜੀਆਂ ਲਾ ਲਾ ਗੱਲਾਂ ਉੱਤੋਂ ਕਰਦੀ ਰਹਿੰਦੀ ਵੱਖਰੀਆਂ।
ਆ ਹੁਣ ਵੀ ਪਤਾ ਨਹੀਂ ਕਿੱਥੇ ਚੱਲੇ ਆ, ਪਤਾ ਕੁਛ ਤੁਹਾਨੂੰ?
ਮੈਨੂੰ ਕੀ ਪਤਾ ਯਾਰ ਕਿੱਥੇ ਚੱਲੇ।
ਕਹਿੰਦੇ ਕੁਝ ਦੀਦੀ ਨੇ ਦੱਸਿਆ ਵਾ ਕੋਈ ਡਾਕਟਰ ਡਾਕਟਰ ਉਹਦੇ ਕੋਲ ਚੱਲੇ।
ਉਹ ਡਾਕਟਰ ਡਾਕਟਰ ਨਹੀਂ ਚੱਲਿਆ ਦੱਸਿਆ, ਪਤਾ ਨੀ ਕਿਹੜੇ ਸਿਆਣੇ ਦੀ ਦੱਸਦੀ ਰਹਿੰਦੀਆਂ ਜਨਾਨੀਆਂ ਵੀ ਉਹ ਫਲਾਣੇ ਦੀ ਚੱਲਿਆ, ਇੱਕ ਇੱਕ ਜਗ੍ਹਾ ਤੇ ਦਵਾਈ ਲੈ ਲਈ, ਉੱਥੋਂ ਖਾਧੀ ਨਹੀਂ ਪੂਰੀ ਤੇ ਹੋਰ ਬੰਨੇ ਤੁਰ ਪਈਆਂ ਮੂੰਹ ਚੁੱਕ ਕੇ। ਤੇਰੇ ਤੋਂ ਪਤਾ ਤੇ ਤੂੰ ਲੁਕਾ ਕੋ ਕਰਦਾ ਯਾਰ ਕਿਤੇ।
ਉਹੀ ਨਾ, ਹੁਣ ਮੰਮੀ ਨੂੰ ਬੋਲਾਂ ਵੀ ਕੀ।
ਹੂੰ ਸਮਝਾ ਇਹ ਮਾਤਾ ਨਾ ਹਰੇਕ ਗੱਲ 'ਚ ਲੱਤ ਅੜਾਉਣੀ, ਇਹਨੇ ਤਾਂ ਸਮਝਣਾ ਕੁਝ ਨਹੀਂ ਹੈ, ਗੱਲ ਕਿਸੇ ਦੀ ਨਹੀਂ ਸੁਣਨੀ। ਮੈਂ ਮਾੜਾ ਜਿਹਾ ਬੋਲਾਂ ਨਾ, ਉੱਤੋਂ ਦੀ ਮੈਨੂੰ ਟੁੱਟ ਕੇ ਪੈ ਜਾਂਦੀ, ਕੋਈ ਨਹੀਂ ਗੱਲ ਸੁਣਦੀ। ਮੈਂ ਕੋਈ ਸਮਝਾਉਣ ਦਿਆਂ ਵਾਂ ਵੀ ਤੁਹਾਨੂੰ ਪਤਾ ਹੀ ਕੁੱਖ ਨਹੀਂ ਕਿਤੇ। ਪਰ ਮੇਰੀ ਗੱਲ ਸੁਣ, ਤੂੰ ਸਿਆਣਾ ਵਾ, ਮੇਰਾ ਕਹਿਣਾ ਮੰਨੇਗਾ ਕਿ ਵੀਰ ਬਣ ਕੇ ਤੂੰ?
ਲੈ ਭਾਈ, ਅੱਜ ਤੱਕ ਕਿਹੜੀ ਗੱਲ ਹੈ ਜਿਹੜੀ ਮੈਂ ਤੁਹਾਡੀ ਨਹੀਂ ਮੰਨੀ, ਦੱਸੋ?
ਦੇਖ ਸਾਹਿਲ, ਤੂੰ ਤੇ ਸਿਮਰਤ ਨਾਲ ਬੇਬੀ ਪਲਾਨ ਕਰ ਲਓ, ਤੁਹਾਡਾ ਰਿਲੇਸ਼ਨ ਸਹੀ ਤੋਂ ਹੋ ਤੇ ਗਿਆ ਵਾ ਹੁਣ। ਇਹ ਇੱਕ ਨਾ ਇੱਕ ਦਿਨ ਤੇ ਕਰਨਾ ਹੀ ਹੈ ਤੁਸੀਂ, ਕਿਉਂ ਨਾ ਤੁਸੀਂ ਹੁਣੇ ਹੀ ਕਰ ਲਓ, ਨਾਲੇ ਮੰਮੀ ਖੁਸ਼ ਹੋ ਜਾਣਗੇ, ਨਾਲੇ ਉਹਨਾਂ ਦਾ ਧਿਆਨ ਸਾਡੇ ਵਾਲੀ ਸਾਈਡ ਤੋਂ ਹਟ ਜਾਊਗਾ ਯਾਰ।
ਭਾਜੀ ਮੈਂ ਤੁਹਾਨੂੰ ਸੱਚ ਦੱਸਾਂ ਤੇ ਹੱਲੇ ਆ ਬੇਬੀ ਨੂੰ ਲੈ ਕੇ ਅਸੀਂ ਕੋਈ ਸੋਚਿਆ ਨਹੀਂ ਆ।
ਸੋਚ ਲੈਣਾ ਯਾਰ ਫਿਰ, ਆ ਮਾਤਾ ਸਾਨੂੰ ਥੋੜਾ ਬਹੁਤਾ ਜੀਣ ਦਊਗੀ।
ਇਹ ਤੂੰ ਸਾਡਾ ਜੀਣਾ ਹਰਾਮ ਕੀਤਾ ਹੀ।
ਦੇਖੋ ਭਾਈ, ਅੱਜ ਤੱਕ ਤੁਸੀਂ ਮੈਨੂੰ ਜਿਹੜੀ ਵੀ ਗੱਲ ਕਹੀ ਆ, ਮੈਂ ਤੁਹਾਡੀ ਗੱਲ ਕਦੀ ਨਹੀਂ ਮੋੜੀ। ਬਾਕੀ ਆ ਜਿਹੜੀ ਤੁਸੀਂ ਗੱਲ ਕਹੀ ਨਾ ਮੈਨੂੰ, ਮੈਂ ਜ਼ਰੂਰ ਸੋਚੂੰਗਾ ਇਹਦੇ ਬਾਰੇ।
ਸੋਚ ਯਾਰ ਭਰਾ ਮੇਰਾ, ਤੂੰ ਨਹੀਂ ਸੋਚਣਾ ਤੇ ਕਿੰਨੇ ਸੋਚਣਾ ਵਾ?
ਕੋਈ ਨਹੀਂ ਭਾਈ, ਤੁਸੀਂ ਟੈਨਸ਼ਨ ਨਾ ਲਓ, ਮੈਂ ਨਾ ਜ਼ਰੂਰ ਸੋਚੂੰਗਾ। ਇੱਕ ਵਾਰੀ ਸਿਮਰਤ ਨਾਲ ਗੱਲ ਕਰਨਾ ਮੈਂ।
ਸੋ ਸੋਚ ਲੈ ਯਾਰ, ਨਹੀਂ ਤੇ ਮਾਤਾ ਨੇ ਨਾ ਕੋਈ ਸਿਆਣਾ ਨਹੀਂ ਛੱਡਣਾ, ਸਾਰਿਆਂ ਤੋਂ ਦਵਾਈਆਂ ਖਵਾ ਦੇਣੀਆਂ ਸਾਨੂੰ। ਵੀਰ ਮੇਰਾ ਸੋਚ ਚੰਗਾ, ਧਿਆਨ ਰੱਖੀ ਫਿਰ।
ਠੀਕ ਆ, ਠੀਕ ਆ।
ਉੱਦਾਂ ਸਿਆਣਾ ਮੇਰਾ ਕਹਿਣਾ ਮੰਨਦਾ, ਮੈਨੂੰ ਪਤਾ, ਪਿਆਰ ਕਰਦਾ ਮੈਨੂੰ ਮੇਰਾ ਭਰਾ, ਸੋਚੂਗਾ ਜ਼ਰੂਰ।